ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family chanal ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ, ਸਾਉਣ ਦੇ ਮਹੀਨੇ ਸੋਮਵਾਰ ਵਾਲੇ ਦਿਨ ਤੁਸੀਂ ਇਹ ਚੀਜ਼ ਆਪਣੇ ਘਰੇ ਲਿਆ ਕੇ ਰੱਖ ਲੈਣੀ। ਅੰਨ ਧਨ ਤੇ ਜੀ ਤੁਹਾਨੂੰ ਕਦੇ ਕੋਈ ਕਮੀ ਨਹੀਂ ਹੋਣੀ ਜੀ, ਭੰਡਾਰ ਲੱਗ ਜਾਣਗੇ ਤੁਹਾਡੇ ਘਰ ਦੇ ਵਿੱਚ। ਇਹਨੇ ਦੁੱਖ ਕਲੇਸ਼ ਜੋ ਤੁਹਾਡੇ ਵਿੱਚ ਤਕਲੀਫਾਂ ਉਹ ਖਤਮ ਹੋ ਜਾਣਗੀਆਂ। ਜੋ ਸਾਉਣ ਦਾ ਮਹੀਨਾ ਵੇਖੋ, ਹਿੰਦੂ ਧਰਮ ਦੇ ਵਿੱਚ ਇਹ ਆਪਦੇ ਦੇਵੀ ਦੇਵਤਿਆਂ ਨੂੰ, ਸ਼ਿਵ ਸ਼ਿਵ ਜੀ ਨੂੰ, ਭੋਲੇਨਾਥ ਨੂੰ, ਹਨਾ, ਸਾਰਾ ਮਹੀਨਾ ਉਹਨਾਂ ਨੂੰ ਅਰਪਿਤ ਕਰਦੇ ਆ, ਵਰਤ ਰੱਖਦੇ ਹੈਗੇ। ਪੰਜਾਬ ਦੀ ਧਰਤੀ ਸਾਰੇ ਧਰਮਾਂ ਦੀ ਸਾਂਝੀ ਧਰਤੀ ਹੈ। ਗੁਰੂ ਘਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਹਿੰਦੂ ਧਰਮ ਦੇ ਲੋਕ ਵੀ ਹੁੰਦੇ ਆ। ਉੱਥੇ ਸਭ ਇੱਕ ਪੰਗਤ 'ਚ ਬਹਿ ਕੇ ਲੰਗਰ ਛਕਿਆ ਜਾਂਦਾ, ਉੱਥੇ ਕਿਸੇ ਨੂੰ ਜਾਤ ਪਾਤ ਨਹੀਂ ਪੁੱਛੀ ਜਾਂਦੀ। ਸਭ ਬਾਬਾ ਗੁਰੂ ਨਾਨਕ ਨੇ ਸਭ ਆਪਾਂ ਨੂੰ ਧਰਮਾਂ ਜੋੜਿਆ ਸੀ, ਇੱਕ ਜੋੜ ਕੀਤਾ ਸੀ, ਉਹਨਾਂ ਲਈ ਸਭ ਇੱਕ ਸੀ। ਸਿੱਖ, ਮੁਸਲਮਾਨ, ਈਸਾਈ ਸਾਰੇ ਲੋਕ ਇੱਕ ਸੀ। ਉਹਨਾਂ ਨੇ ਕਦੇ ਕੋਈ ਧਰਮ ਦੀ ਵੰਡ ਨਹੀਂ ਕਰੀ ਸੀ। ਗੁਰੂ ਘਰ ਦੇ ਵਿੱਚ ਕਦੇ ਵੀ ਕਿਸੇ ਦਾ ਧਰਮ, ਜਾਤ ਪਾਤ ਕੁਛ ਨਹੀਂ ਪੁੱਛੀ ਜਾਂਦੀ, ਸਭ ਇੱਕ ਸਮਾਨ ਹੈ ਪ੍ਰਮਾਤਮਾ ਦੀ ਦੀ ਨਿਗਾਹ ਦੇ ਵਿੱਚ। ਇਸੇ ਤਰ੍ਹਾਂ ਹਿੰਦੂਆਂ ਦੇ ਵਿੱਚ ਵੀ ਵੇਖੋ, ਆਪਾਂ ਜਦੋਂ ਮੰਦਿਰ ਦੇ ਵਿੱਚ ਆਪਾਂ ਕੋਈ ਵੀ ਜਾ ਸਕਦੇ ਹਾਂ, ਕੋਈ ਉੱਥੇ ਰੋਕ ਟੋਕ ਨਹੀਂ, ਕਿਉਂਕਿ ਉਹ ਵੀ ਸਾਰੇ ਧਰਮਾਂ ਦਾ ਸਾਂਝਾ ਹੁੰਦਾ ਹੈ ਨਾ। ਤੇ ਇੱਥੇ ਵੇਖੋ, ਜਿਹੜਾ ਸਾਉਣ ਦਾ ਮਹੀਨਾ ਹੈ, ਹਿੰਦੂ ਧਰਮ ਆਪਣੇ ਦੇਵੀ ਦੇਵਤਿਆਂ ਨੂੰ, ਸ਼ਿਵ ਜੀ, ਭੋਲੇਨਾਥ ਨੂੰ ਮੰਨਦੇ ਹੋਏ ਕੱਢਦੇ ਆ, ਹਨਾ, ਵਰਤ ਰੱਖਦੇ ਹੈਗੇ। ਤੇ ਜੋ ਹੁਣ ਆਪਾਂ ਸਿੱਖ ਧਰਮ ਦੇ ਵਿੱਚ ਹੈ, ਇਹ ਜਿਹੜੀ ਵੇਖ ਸਾਉਣ ਦਾ ਮਹੀਨਾ ਇੱਕ ਪਵਿੱਤਰ ਮਹੀਨਾ ਇਹ ਕਿਉਂ ਮੰਨਿਆ ਜਾਂਦਾ ਸੀ? ਇਹਦੇ ਵਿੱਚ ਇੱਕ ਔਰਤਾਂ ਦਾ, ਆਪਾਂ ਆਪਦੇ ਸਿੱਖ ਧਰਮ ਦੇ ਵਿੱਚ ਲੈਂਦੇ, ਸਿੱਖ ਧਰਮ ਦੇ ਵਿੱਚ ਇਹਨੂੰ ਪਵਿੱਤਰ ਇਸ ਤਰ੍ਹਾਂ ਕਿਹਾ ਜਾਂਦਾ ਸੀਗਾ ਵੀ ਜਿਵੇਂ ਹੁਣ ਔਰਤਾਂ ਸੀ, ਦੇਖੋ ਪਹਿਲਾਂ ਹਾੜੀ ਆਉਂਦੀ ਆ, ਹਾੜੀ ਵੱਢਦੇ ਆ, ਕੱਢਦੇ ਆ, ਫਿਰ ਉਸ ਤੋਂ ਬਾਅਦ ਨਵੀਂ ਫਸਲ ਦਾ ਆਗਮਨ, ਨਵੀਂ ਫਸਲ ਨੂੰ ਬੀਜਦੇ ਆ, ਗੋਡੀ ਕਰਦੇ, ਬਿਜਾਈ, ਉਹਦੀ ਸਾਂਭ ਸੰਭਾਲ, ਥੋੜ੍ਹੀ ਜਿਹੀ ਫਸਲ ਵੱਡੀ ਹੋ ਜਾਂਦੀ ਆ, ਉਹਦੀ ਸਾਂਭ ਸੰਭਾਲ ਥੋੜ੍ਹੀ ਜਿਹੀ ਘੱਟ ਜਾਂਦੀ ਆ। ਤੇ ਵੇਖੋ ਜੇਠ ਹਾੜ ਤੀਕ ਇਹ ਸਾਰੇ ਕੰਮ ਬੜੇ ਰੁਝੇਵਿਆਂ ਭਰੇ ਇਹ ਮਹੀਨੇ ਹੁੰਦੇ ਆ, ਵਿਸਾਖ, ਜੇਠ, ਹਾੜ ਦਾ। ਸਾਉਣ ਦੇ ਮਹੀਨੇ ਦੇ ਵਿੱਚ ਥੋੜ੍ਹੀ ਜਿਹੀ ਫਸਲ ਪਲ ਕੇ ਵੱਡੀ ਹੋ ਜਾਂਦੀ ਹੈ, ਦੂਜੀ ਫਸਲ ਆਪਣੀ ਸਾਰੀ ਸਾਂਭੀ ਜਾਂਦੀ, ਸਿਮਟ ਜਾਂਦੀ। ਇਹ ਮਹੀਨਾ ਆਪਣਾ ਥੋੜ੍ਹਾ ਜਿਹਾ ਫ੍ਰੀ ਹੋ ਜਾਂਦੇ ਹਾਂ ਆਪਾਂ ਇੱਥੇ। ਬਾਕੀ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲ ਜਾਂਦੀ ਹੈ। ਇਹ ਬਸੰਤ ਰੁੱਤ ਆ ਜਾਂਦੀ ਹੈ, ਮੀਂਹ ਪੈਣੇ ਸ਼ੁਰੂ ਹੋ ਜਾਂਦੇ ਆ। ਇੱਥੇ ਆਪਣੇ ਜਿਹੜੇ ਪੁਰਾਣੇ ਬਜ਼ੁਰਗਾਂ ਨੇ ਇਸ ਮਹੀਨੇ ਨੂੰ ਪਵਿੱਤਰ ਇਸ ਤਰ੍ਹਾਂ ਕਿਹਾ ਸੀ ਕਿਉਂਕਿ ਇਹ ਸਾਰਾ ਮਹੀਨਾ ਉਹਨਾਂ ਨੇ ਇੱਕ ਔਰਤਾਂ ਨੂੰ ਅਰਪਿਤ ਕਰ ਦਿੱਤਾ ਸੀ, ਇੱਕ ਲੜਕੀਆਂ ਨੂੰ ਇਹ ਮਹੀਨਾ ਦਿੱਤਾ ਸੀ। ਇਸ ਮਹੀਨੇ ਲੜਕੀਆਂ ਕੀ ਹੁੰਦੀਆਂ ਸੀ ਵੀ ਘਰਾਂ ਦੇ ਵਿੱਚੋਂ ਧੀਆਂ ਭੈਣਾਂ ਨੂੰ ਤਾਂ ਨਿਕਲਣ ਦੀ ਆਗਿਆ ਨਹੀਂ ਹੁੰਦੀ ਸੀਗੀ। ਪੁਰਾਣੇ ਸਮੇਂ ਵਿੱਚ ਪਰਦੇ 'ਚ ਰਹਿੰਦੀ ਸੀ ਧੀ ਭੈਣ, ਪਰ ਸਾਉਣ ਦਾ ਮਹੀਨਾ ਧੀਆਂ ਭੈਣਾਂ ਨੂੰ ਦਿੱਤਾ ਜਾਂਦਾ ਸੀ ਵੀ ਤੁਸੀਂ ਖੁੱਲ੍ਹੇ ਅਸਮਾਨ ਵਿੱਚ, ਜੋ ਕਿ ਆਪਣੇ ਪਿੰਡ ਦੇ ਵਿੱਚ ਵੱਡਾ ਦਰਖਤ ਆ, ਉੱਥੇ ਤਰਿੰਜਣਾ, ਤੀਆਂ ਵਗੈਰਾ ਸਾਰੀਆਂ ਲਾਓ ਨਾ, ਪੰਦਰਾਂ ਪੰਦਰਾਂ ਦਿਨ ਤੀਆਂ ਲੱਗਦੀਆਂ। ਸਾਉਣ ਦਾ ਮਹੀਨਾ ਹੱਸਦੀਆਂ, ਖੇਡਦੀਆਂ, ਕੁੱਦਦੀਆਂ, ਕੋਈ ਰੋਕ ਟੋਕ ਨਹੀਂ ਹੁੰਦੀ ਸੀ। ਪੇਕੇ ਜਾਂਦੀਆਂ, ਉੱਥੇ ਮਹੀਨਾ ਮਹੀਨਾ ਰਹਿ ਕੇ ਆਉਂਦੀਆਂ ਸੀਗੀਆਂ। ਪੇਕੇ ਜਾ ਕੇ ਫਿਰ ਆਪਣੀਆਂ ਸਾਰੀਆਂ ਸਹੇਲੀਆਂ ਨਾਲ ਮਿਲਣਾ, ਗੱਲਾਂ ਬਾਤਾਂ ਕਰਨੀਆਂ। ਇਸ ਮਹੀਨੇ ਆਪਣੇ ਵੇਖ ਜਦੋਂ ਬਸੰਤ ਰੁੱਤ ਆਉਂਦੀ, ਗਰਮੀ ਦਾ ਸਮਾਂ ਨਿਕਲ ਜਾਂਦਾ, ਨਵੇਂ ਖੂਨ ਦਾ ਸੰਚਾਰ ਪੈਦਾ ਹੁੰਦਾ ਸਰੀਰ ਦੇ ਵਿੱਚ। ਹੱਸਣ ਖੇਡਣ ਨਾਲ ਸਾਰੀ ਥਕਾਵਟ ਉਹਨਾਂ ਦੀ ਦੂਰ ਹੋ ਜਾਂਦੀ, ਉਹ ਬਿਲਕੁਲ ਫਰੈਸ਼ ਕਰ ਹੋ ਜਾਂਦੀਆਂ, ਹੱਸਦੀਆਂ ਖੇਡਦੀਆਂ ਆਪਣੇ ਸਹੁਰਾ ਘਰਾਂ ਦੇ ਵਿੱਚ ਫੇਰ ਆ ਕੇ ਫੇਰ ਕੰਮਾਂ ਧੰਦਿਆਂ ਤੇ ਲੱਗ ਜਾਂਦਾ, ਸਾਰੀ ਥਕਾਨ ਉਹਨਾਂ ਦੀ ਖਤਮ ਹੋ ਜਾਂਦੀ ਆ। ਤੇ ਬਾਕੀ ਜਦੋਂ ਵੇਖੋ ਊਂ ਤਾਂ ਉਹਨਾਂ ਨੂੰ ਮੌਕਾ ਨਹੀਂ ਮਿਲਦਾ ਸੀ ਦਰਖਤਾਂ ਥੱਲੇ ਬੈਠਣ ਦਾ, ਫਿਰ ਸਾਉਣ ਦਾ ਮਹੀਨਾ ਸਾਰਾ ਬੇਟੀਆਂ ਨੂੰ ਦਿੱਤਾ ਜਾਂਦਾ ਸੀ, ਫਿਰ ਉਹਨਾਂ ਨੂੰ ਪੂਰਾ ਮੌਕਾ ਮਿਲਦਾ, ਆਕਸੀਜਨ ਭਰਪੂਰ ਆਕਸੀਜਨ ਹੁੰਦੀ, ਸਰੀਰਕ ਉਹਨਾਂ ਦੀ ਐਕਟੀਵਿਟੀ ਹੁੰਦੀ, ਜਿਵੇਂ ਪੀਂਘਾਂ ਝੂਟਣੀਆਂ, ਨੱਚਣਾ, ਟੱਪਣਾ, ਖੇਡਣਾ ਤੇ ਨਵੇਂ ਖੂਨ ਦਾ ਸੰਚਾਰ ਹੁੰਦਾ ਸੀ, ਉਹ ਸਰੀਰਕ ਤੌਰ ਤੇ ਬਿਲਕੁਲ ਤੰਦਰੁਸਤ ਹੋ ਜਾਂਦੀਆਂ ਸੀ। ਉਦੋਂ ਆਪਣੀ ਤਰ੍ਹਾਂ ਏਸੀਆਂ ਦੇ ਵਿੱਚ ਬੰਦ ਤੇ ਪੱਖਿਆਂ ਦੇ ਥੱਲੇ ਇਸ ਮਹੀਨੇ ਨਹੀਂ ਬੀਤਦੇ ਸੀ, ਉਦੋਂ ਸੋਹਣੇ ਦਰਖਤਾਂ ਥੱਲੇ ਕੁਦਰਤੀ ਹਵਾ ਵਿੱਚ, ਕੁਦਰਤੀ ਵਾਤਾਵਰਨ ਦੇ ਵਿੱਚ ਇਹ ਮਹੀਨੇ ਬੀਤਦੇ ਸੀ। ਸਾਰਾ ਮਹੀਨਾ ਲੜਕੀਆਂ ਪੇਕੀ ਘਰ ਰਹਿੰਦੀਆਂ ਹੁੰਦੀਆਂ ਸੀ, ਇਸ ਕਰਕੇ ਇਹਨੂੰ ਪਵਿੱਤਰ ਮੰਨਿਆ ਜਾਂਦਾ ਸੀਗਾ। ਤੇ ਪਰ ਹੁਣ ਸਮੇਂ ਦੇ ਨਾਲ ਇਹ ਸਾਰਾ ਕੁਝ ਖਤਮ ਹੋ ਗਿਆ, ਲੋਪ ਹੁੰਦਾ ਹੋ ਗਿਆ, ਕਿਸੇ ਨੂੰ ਪਤਾ ਨਹੀਂ ਕਿਹੜਾ ਮਹੀਨਾ ਕਿਵੇਂ ਆ ਕਿਹੜਾ ਨਹੀਂ। ਵੈਸੇ ਤਾਂ ਜ਼ਿਆਦਾਤਰ ਤਾਂ ਜਿਹੜੇ ਇੰਗਲਿਸ਼ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਆ ਉਹਨਾਂ ਨੂੰ ਦੇਸੀ ਮਹੀਨਿਆਂ ਦੇ ਨਾਮ ਹੀ ਨਹੀਂ ਪਤਾ ਵੀ ਸਾਉਣ, ਭਾਦੋਂ, ਇਸ ਜੇਠ, ਹਾੜ ਕੀ ਹੁੰਦਾ। ਆਪਾਂ ਇੰਨਾ ਉੱਚੇ ਉੱਠ ਖੜੇ, ਇੰਨੀ ਪੱਛਮੀ ਸੱਭਿਅਤਾ ਵਿੱਚ ਜਾ ਪਹੁੰਚੇ। ਚਲੋ ਜੀ, ਇੱਥੇ ਆਪਾਂ ਕੁਝ ਕੁ ਗੱਲਾਂ ਤੁਹਾਨੂੰ ਦੱਸਦੇ ਹਾਂ। ਸਾਉਣ ਦੇ ਮਹੀਨੇ ਭੁੱਲ ਕੇ ਵੀ ਗਲਤੀਆਂ ਨਾ ਕਰਨੀਆਂ। ਇੱਕ ਆਪਾਂ ਤੁਹਾਨੂੰ ਇੱਥੇ ਮਹਾ ਉਪਾਅ ਦੱਸਾਂਗੇ ਜੋ ਤੁਸੀਂ ਕਰ ਸਕਦੇ ਹੋ ਤੇ ਆਪਣੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਤੰਗੀ ਆ ਉਹ ਖਤਮ ਹੋ ਜੂਗੀ। ਜੇ ਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੇ ਕੰਮ ਨਹੀਂ ਕਰਨੇ ਚਾਹੀਦੇ, ਕਿਹੜੇ ਸੌ ਵੇਖੋ ਸਾਉਣ ਦੇ ਮਹੀਨੇ ਦੇ ਵਿੱਚ ਚਾਰ ਸੋਮਵਾਰ ਆਉਣਗੇ, ਚਾਰ ਸੋਮਵਾਰ ਆਉਣਗੇ, ਕੋਈ ਜ਼ਿਆਦਾ ਨਹੀਂ ਹੁੰਦੇਗੇ। ਤੇ ਜ਼ਿਆਦਾਤਰ ਤਾਂ ਲੋਕ ਵੀ ਹਿੰਦੂ ਧਰਮ ਦੇ ਲੋਕ ਇਸ ਦਿਨ ਵਰਤ ਰੱਖਦੇ ਆ, ਪਰ ਆਪਾਂ ਇੱਥੇ ਇੰਨਾ ਕੁ ਕਰਨਾ ਵੀ ਆਪਾਂ ਬੈਂਗਣੀ ਦੀ ਸਬਜ਼ੀ ਇਸ ਦਿਨ ਭੁੱਲ ਕੇ ਵੀ ਨਹੀਂ ਧਰਨੀ ਸੋਮਵਾਰ ਵਾਲੇ ਦਿਨ। ਸੋਮਵਾਰ ਵਾਲੇ ਦਿਨ ਆਪਾਂ ਨੂੰ ਵਾਲ ਨਹੀਂ ਧੋਣੇ ਚਾਹੀਦੇ। ਆਪਣੇ ਵੀ ਵੇਖ ਆਪਾਂ ਸਿੱਖ ਧਰਮ ਦੇ ਵਿੱਚ ਆ, ਫਿਰ ਵੀ ਆਪਾਂ ਇੱਥੇ ਲੜਕੀਆਂ ਨੂੰ ਇਹੀ ਕਹਾਂਗੇ ਵੀ ਸਾਉਣ ਦੇ ਮਹੀਨਾ ਇੱਕ ਸੁਹਾਗਣ ਔਰਤ ਦਾ ਮਹੀਨਾ ਵੀ ਮੰਨਿਆ ਜਾਂਦਾ। ਇਸ ਮਹੀਨੇ ਦੇ ਵਿੱਚ ਤੁਸੀਂ ਚੂੜੀਆਂ, ਕੱਚ ਦੀਆਂ ਚੂੜੀਆਂ ਜ਼ਰੂਰ ਹੱਥਾਂ ਦੇ ਵਿੱਚ ਪਾਓ। ਤੁਸੀਂ ਵੀ ਮਨ ਦਾ ਇਹਨੂੰ ਆਪਾਂ ਅਰਦਾਸਾਂ ਬੇਨਤੀਆਂ ਕਰੀਏ ਕਿ ਵੇਖੋ ਪਤੀ ਕਿਸ ਤਰ੍ਹਾਂ ਵੀ ਹੈ, ਕਿੰਨਾ ਵੀ ਮਾੜਾ ਹੈ, ਪਰ ਪਤਨੀ ਦੀ ਇੱਜ਼ਤ ਮਾਣ ਸਨਮਾਨ ਪਤੀ ਨਾਲ ਹੀ ਹੈ। ਪਤਨੀ ਪਤੀ ਤੋਂ ਬਿਨਾਂ ਔਰਤ ਇੱਕ ਕੱਖਾਂ ਦਾ ਕੂੜਾ ਬਣ ਕੇ ਰਹਿ ਜਾਂਦੀ, ਚਾਹੇ ਉਹ ਕਿੰਨੀ ਵੀ ਸਮਝਦਾਰ ਪੜ੍ਹੀ ਲਿਖੀ ਕਿਉਂ ਨਾ, ਉਹਨੂੰ ਬਹੁਤ ਦੁੱਖ ਝੱਲਣੇ ਪੈਂਦੇ ਆ ਤੇ ਪਤੀ ਨਾਲ ਉਹ ਰਾਣੀ ਹੁੰਦੀ ਹੈ। ਇਹਦੇ ਲਈ ਜੀ ਉਹਦੀ ਲੰਬੀ ਉਮਰ ਦੀ ਕਾਮਨਾ, ਉਹਦੀ ਸੁੱਖ ਸਮਰਿੱਧੀ ਵਾਸਤੇ ਆਪਾਂ ਇਹ ਸਭ ਕੁਝ ਕਰਦੇ ਹਾਂ। ਚੂੜੀਆਂ ਤੁਸੀਂ ਜ਼ਰੂਰ ਪਾਓ, ਸਾਉਣ ਦੇ ਮਹੀਨੇ ਵਿੱਚ ਚੜਾਓ, ਮਹਿੰਦੀ ਤੁਸੀਂ ਹੱਥਾਂ ਤੇ ਜ਼ਰੂਰ ਲਾਓ, ਸਾਉਣ 'ਚ ਇੱਕ ਵਾਰੀ ਲਾਓ। ਤੇ ਵੇਖੋ ਜੋ ਆਪਾਂ ਪਕਵਾਨ ਆਪਣੇ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦਾ ਤਾਂ ਮੈਨੂੰ ਪਤਾ ਨਹੀਂ, ਵੇਖ ਅਸੀਂ ਮੈਂ ਆਪਾਂ ਪਿੰਡਾਂ ਦੇ ਵਿੱਚ ਜੰਮੇ ਪਲੇ ਹਾਂ ਤੇ ਆਪਾਂ ਪਿੰਡਾਂ ਬਾਰੇ ਜਾਣਦੇ ਹਾਂ ਜ਼ਿਆਦਾਤਰ। ਪਿੰਡਾਂ ਦੇ ਵਿੱਚ ਸਾਉਣ ਦੇ ਮਹੀਨੇ ਖੀਰ ਪੂੜੇ ਹਰ ਇੱਕ ਘਰ ਦੇ ਵਿੱਚ ਜ਼ਰੂਰ ਬਣਦੇ ਆ। ਇਹ ਤੁਸੀਂ ਜ਼ਰੂਰ ਬਣਾਉਣਾ, ਜੋ ਆਪਣੀ ਪਰੰਪਰਾ ਚੱਲੀ ਆ ਰਹੀ ਹੈਗੀ। ਤੇ ਸੰਧੂਰ, ਬੇਟੀਆਂ ਨੇ ਸੰਧੂਰ ਜ਼ਰੂਰ ਲਾਇਓ, ਸਿੱਧੀ ਚੀਜ਼ ਸਿੱਧਾ ਚੀਰ ਕੱਢ ਕੇ, ਸਿੱਧੀ ਮਾਂਗ ਕਹਿੰਦੇ ਸਿੱਧਾ ਚੀਰ ਕੱਢ ਕੇ ਸੁੱਕਾ ਸੰਧੂਰ ਲਾਇਆ ਕਰੋ ਜੀ। ਲਿਕੁਇਡ ਸੰਧੂਰ ਨੂੰ ਕੋਈ ਮਾਨਤਾ ਨਹੀਂ ਦਿੱਤੀ, ਲਿਕੁਇਡ ਸੰਧੂਰ ਇੱਕ ਫੈਸ਼ਨ ਹੈ, ਉਹ ਕੋਈ ਉਹ ਕੋਈ ਪਵਿੱਤਰ ਨਹੀਂ ਮੰਨਿਆ ਜਾਂਦਾ, ਕੋਈ ਚੰਗਾ ਨਹੀਂ, ਤਾਂ ਇੱਕ ਫੈਸ਼ਨ ਦੇ ਤੌਰ ਤੇ ਲਾਇਆ ਜਾਂਦਾ। ਸੁੱਕਾ ਸੰਧੂਰ ਹੀ ਚੀਰ ਦੇ ਵਿੱਚ ਲੰਬੇ ਸੁਹਾਗ ਦੀ ਨਿਸ਼ਾਨੀ ਹੈ, ਉਹੀ ਤੁਹਾਨੂੰ ਫਾਇਦਾ ਦਿੰਦਾ। ਕਦੇ ਵੀ ਕਿਸੇ ਦਾ ਸੰਧੂਰ ਮੰਗ ਕੇ ਨਾ ਲਾਓ, ਕਦੇ ਵੀ ਆਪਣਾ ਸੰਧੂਰ ਕਿਸੇ ਨੂੰ ਨਾ ਦਿਓ, ਭੁੱਲ ਕੇ ਵੀ ਗਲਤੀ ਨਹੀਂ ਕਰਨੀਗੀ। ਜੋ ਤੁਹਾਡੀਆਂ ਸਦਾ ਤੁਸੀਂ ਸੁਹਾਗਣਾ ਰਹੋ, ਸੁਹਾਗਣਾ ਤੰਦਰੁਸਤੀਆਂ ਬਖਸ਼ੇ ਮਹਾਰਾਜ, ਤੁਹਾਡੇ ਸੁਹਾਗ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹੀ ਆਪਣਾ ਅਰਦਾਸ ਬੇਨਤੀਆਂ। ਤੇ ਬਾਕੀ ਹੁਣ ਜੇ ਤੁਸੀਂ ਸਾਉਣ ਦੇ ਮਹੀਨੇ ਕੋਈ ਵਰਤ ਰੱਖਦੀ ਹੈ, ਬਹੁਤ ਸਾਰੀਆਂ ਬੇਟੀਆਂ ਰੱਖਦੀਆਂ ਹੋਣਗੀਆਂ, ਕੋਈ ਬੱਚਿਆਂ ਦੀ ਪ੍ਰਾਪਤੀ ਲਈ, ਕੋਈ ਪੜ੍ਹਾਈ ਲਈ, ਕੋਈ ਕਿਸ ਤਰ੍ਹਾਂ, ਬਹੁਤ ਸਾਰੀਆਂ ਬੱਚੀਆਂ, ਬਾਕੀ ਹਿੰਦੂ ਧਰਮ ਦੀਆਂ ਬੇਟੀਆਂ ਵੀ ਵਰਤ ਇਹ ਰੱਖਦੀਆਂ ਹੋਣਗੀਆਂ। ਜੇ ਇਸ ਮਹੀਨੇ ਤੁਸੀਂ ਵਰਤ ਰੱਖਦੇ ਆ, ਕਦੇ ਵੀ ਉਧਾਰ ਲੈ ਕੇ ਪੈਸੇ ਫਲ ਸਬਜ਼ੀਆਂ ਨਾ ਖਰੀਦੋ, ਕਦੇ ਵੀ ਕਿਸੇ ਆਂਢੀ ਗੁਆਂਢੀ ਤੋਂ ਮੰਗ ਕੇ ਫਲ ਤੁਸੀਂ ਨਾ ਖਾਓ ਤੇ ਕਦੇ ਵੀ ਤੁਸੀਂ ਕਿਸੇ ਤੋਂ ਫ੍ਰੀ ਦੇ ਵਿੱਚ ਲੈ ਕੇ ਫਲ ਨਾ ਖਾਇਓ। ਹਾਂ, ਜੇ ਕੋਈ ਖੁਸ਼ੀ ਨਾਲ ਦੇ ਦਿੰਦਾ ਉਹ ਠੀਕ ਆ, ਪਰ ਆਪ ਤੁਸੀਂ ਕਿਸੇ ਤੋਂ ਮੰਗ ਕੇ ਫਲ ਨਾ ਖਾਓ। ਜੇ ਆਪਾਂ ਇਸ ਤਰ੍ਹਾਂ ਫਲ ਖਾਂਦੇ ਆ ਜੀ, ਪਾਪ ਲੱਗਦਾ, ਵਰਤ ਅਧੂਰਾ ਰਹਿ ਜਾਂਦਾ ਆਪਣਾ, ਤੇ ਇਹਦੇ ਲਈ ਇਹ ਇਸ ਤਰ੍ਹਾਂ ਦੀ ਗਲਤੀ ਆਪਾਂ ਨੂੰ ਨਹੀਂ ਕਰਨੀ ਚਾਹੀਦੀ। ਜੇ ਤੁਸੀਂ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾਂਦੇ ਹੋ, ਇਸ ਮਹੀਨੇ ਦੇ ਵਿੱਚ ਤੁਸੀਂ ਚੰਗੇ ਕੰਮ ਕਰਨਾ ਸੋਚਦੇ ਹੋ ਨਾ ਵੀ ਸੋਹਣਾ ਸਾਡਾ ਮਹੀਨਾ ਲੰਘੇ, ਤੇ ਤੁਸੀਂ ਕਦੇ ਵੀ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਾ ਕੇ ਕਦੇ ਵੀ ਝੂਠ ਨਹੀਂ ਬੋਲਣਾ। ਵੈਸੇ ਤਾਂ ਆਪਾਂ ਹਰ ਵਕਤ ਪਰਮਾਤਮਾ ਦੀ ਸ਼ਰਨ 'ਚ ਹੀ ਰਹਿੰਦੇ ਹਾਂ, ਪਰ ਫਿਰ ਵੀ ਆਪਾਂ ਘਰ ਦੇ ਵਿੱਚ ਆਪਾਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ। ਆਪਾਂ ਜੋ ਗੁਰੂ ਘਰ ਮੰਦਰ ਜਾਂਦੇ ਹਾਂ, ਉੱਥੇ ਜਾ ਕੇ ਆਪਾਂ ਨੂੰ ਪਤਾ ਲੱਗਦਾ ਵੀ ਅਸੀਂ ਪਰਮਾਤਮਾ ਦੀ ਸ਼ਰਨ 'ਚ ਆਏ ਹਾਂ। ਝੂਠ ਨਹੀਂ ਬੋਲਣਾ, ਨਿੰਦਿਆ ਚੁਗਲੀ ਨਹੀਂ ਕਰਨੀ ਕਿਸੇ ਦੀ ਵੀ। ਜਦੋਂ ਵੀ ਪਰਮਾਤਮਾ ਦੀ ਸ਼ਰਨ 'ਚ ਜਾਂਦੇ ਹਾਂ, ਜੋੜੇ ਘਰ ਬਾਹਰ ਉਤਾਰ ਕੇ ਨੰਗੇ ਪੈਰੀ ਹੀ ਪਰਮਾਤਮਾ ਦੇ ਦਰਸ਼ਨ ਕਰਨ ਜਾਂਦੇ ਹਾਂ। ਕਿਸੇ ਉੱਥੋਂ ਕਰਜ਼ਾ ਨਾ ਲਓ, ਕੋਈ ਵੀ ਚੀਜ਼ ਉੱਥੋਂ ਉਧਾਰੀ ਨਾ ਲੈ ਕੇ ਆਇਓ। ਤੇ ਵੀ ਵਰਤ ਰੱਖਦੇ ਹੋ, ਸਾਉਣ ਦੇ ਮਹੀਨੇ ਰੱਖਦੇ ਹੋ ਜਾਂ ਕੋਈ ਵੀ ਵਰਤ ਰੱਖਦੇ ਹੋ, ਤੁਸੀਂ ਨਾਸ਼ਪਤੀ ਭੁੱਲ ਕੇ ਨਹੀਂ ਖਾਣੀ। ਜਿਹੜੇ ਫਲ ਦਾ ਨਾ ਹੀ ਨਾਸ਼ ਆਇਆ, ਉਹ ਵਰਤ ਵਾਲੇ ਦਿਨ ਤੁਸੀਂ ਨਹੀਂ ਖਾਣੀ। ਇਹ ਵੀ ਤੁਹਾਨੂੰ ਵੱਡਾ ਪਾਪ ਲੱਗਦਾ। ਹੋਰ ਦਿਨ ਤੁਸੀਂ ਕਿਸੇ ਵੀ ਦਿਨ ਆਪਾਂ ਨਾਸ਼ਪਤੀ ਖਾ ਸਕਦੇ ਹਾਂ, ਪਰ ਵਰਤ ਵਾਲੇ ਦਿਨ ਤੁਸੀਂ ਨਾਸ਼ਪਤੀ ਫਲ ਨਾ ਹੀ ਤਾਂ ਖਾਣਾ, ਨਾ ਹੀ ਕਿਸੇ ਗੁਰੂ ਘਰ ਮੰਦਰ ਦੇ ਵਿੱਚ ਕਿਤੇ ਵੀ ਇਹ ਫਲ ਨੂੰ ਤੁਸੀਂ ਅਰਪਿਤ ਨਹੀਂ ਕਰਨਾਗਾ। ਇਹ ਸਮੇਂ ਤੋਂ ਪਿਆ ਆਟਾ ਵੀ ਤੁਸੀਂ ਵਰਤ ਵਾਲੇ ਦਿਨ ਨਹੀਂ ਖਾਣਾ, ਜਿਵੇਂ ਗੱਟੂ ਦਾ ਆਟਾ ਹੋਇਆ ਤੇ ਇੱਕ ਸੂਤ ਦਾ ਹੋ ਜਾਂਦਾ ਹੈ ਨਾ, ਜਾਂ ਕੋਈ ਆਪਾਂ ਵੀ ਪਿਆ ਆਟਾ ਲੈ ਆਉਂਦੇ ਹੈਗੇ, ਇਹ ਆਟਾ ਤੁਸੀਂ ਨਾ ਖਾਓ, ਕਿਉਂਕਿ ਜ਼ਿਆਦਾ ਸਮਾਂ ਪੁਰਾਣਾ ਹੁੰਦਾ, ਇਹਦੇ ਵਿੱਚ ਨਾ ਕੀੜੇ, ਸੁਸਰੀ ਕੀੜੇ ਪੈ ਜਾਂਦੇ। ਕਈ ਵਾਰ ਇਹਦੇ ਵਿੱਚ ਇਹੋ ਜਿਹੇ ਕੀੜੇ ਹੁੰਦੇ ਜੋ ਆਪਾਂ ਨੂੰ ਚੰਗੀ ਤਰ੍ਹਾਂ ਦਿਖਾਈ ਵੀ ਨਹੀਂ ਦਿੰਦੇ। ਇਹਦੇ ਲਈ ਵਰਤ ਵਾਲੇ ਦਿਨ ਮਾਸ ਖਾਣਾ, ਕੀੜੇ ਮਕੌੜੇ ਖਾਣਾ ਮਹਾ ਪਾਪ ਹੈ। ਇਹਦੇ ਲਈ ਕਦੇ ਵੀ ਪੁਰਾਣਾ ਆਟਾ ਨਹੀਂ ਖਾਣਾ, ਤਾਜ਼ਾ ਫਰੈਸ਼ ਬਣਾ ਕੇ ਆਟਾ ਹੀ ਇਸ ਦਿਨ ਤੁਸੀਂ ਖਾਣਾ ਜਿਹੜੇ ਦਿਨ ਤੁਸੀਂ ਵਰਤ ਰੱਖਦੇ ਹੋ। ਦਾ ਮਹੀਨਾ ਬਹੁਤ ਪਵਿੱਤਰ ਹੁੰਦਾ। ਜੇ ਤੁਸੀਂ ਕਿਸੇ ਮੰਦਿਰ 'ਚ ਜਾਂਦੇ ਹੋ, ਚੱਪਲ ਜੋੜੇ ਬਾਹਰ ਉਤਾਰ ਕੇ ਜਾਣਾ ਹੈ। ਮੀਟ ਮਾਸ ਇਸ ਮਹੀਨੇ ਤੁਸੀਂ ਬਿਲਕੁਲ ਨਹੀਂ ਖਾਣਾ, ਨਾ ਘਰ ਦੇ ਵਿੱਚ ਲੈ ਕੇ ਆਉਣਾ। ਕੋਸ਼ਿਸ਼ ਕਰੋ ਇਸ ਮਹੀਨੇ ਸ਼ਰਾਬ ਵੀ ਘਰ 'ਚ ਨਾ ਲੈ ਕੇ ਆਓ, ਤਾਂ ਤੁਹਾਡਾ ਸਮਾਂ ਸੁੱਖਾਂ 'ਚ ਬਦਲ ਜੂਗਾ। ਤੇ ਮੀਟ ਮਾਸ ਘਰ ਦੇ ਵਿੱਚ ਬਿਲਕੁਲ ਨਹੀਂ ਤੁਸੀਂ ਲੈ ਕੇ ਆਉਣਾ ਹੈਗਾ, ਕਿਉਂਕਿ ਦੇਵੀ ਦੇਵਤਿਆਂ ਦੇ ਦਿਨ ਦੇਵੀ ਦੇਵਤਿਆਂ ਦੇ ਦਿਨ ਚੱਲਦੇ ਹੈਗੇ। ਤੇ ਬਾਕੀ ਵੇਖੋ, ਤੁਸੀਂ ਵੀ ਆਪ ਵੀ ਦੇਖਦੇ ਹੋ, ਆਪਣੇ ਸਿੱਖ ਭਾਈਚਾਰਾ ਵੀ ਅਮਰਨਾਥ ਯਾਤਰਾ ਤੇ ਬਹੁਤ ਜਾਂਦੇ ਹੈਗੇ। ਇਹਦੇ ਲਈ ਗਲਤੀਆਂ ਆਪਾਂ ਨਹੀਂ ਕਰਨੀਆਂ ਹੈਗੀਆਂ ਤੇ ਭਗਵਾਨ ਦੀ ਕਰੋਪੀ ਹੋ ਜਾਂਦੀ ਹੈ ਫਿਰ ਆਪਣੇ ਤੋਂ। ਫਿਰ ਆਪਾਂ ਕਹਿੰਦੇ ਪਤਾ ਨਹੀਂ ਸਾਨੂੰ ਕਿਹੜੇ ਕਰਮਾਂ ਦੀ ਸਜ਼ਾ ਮਿਲੀ ਜਾਂਦੀ ਹੈ। ਜਦੋਂ ਵੀ ਕਿਸੇ ਔਰਤ ਨੂੰ ਮਾਸਕ ਧਰਮ ਆਏ ਹੋਣ, ਉਦੋਂ ਉਹਨੇ ਵਰਤ ਨਹੀਂ ਰੱਖਣਾ, ਸੇਵਾ ਨਹੀਂ ਕਰਨੀ ਗੀ, ਹਨਾ, ਮੰਦਰ ਦੇ ਵਿੱਚ ਉਹਨੇ ਨਹੀਂ ਜਾਣਾਗਾ, ਤੁਲਸੀ ਦੇ ਪੌਦੇ ਨੂੰ ਪਾਣੀ ਨਹੀਂ ਦੇਣਾ। ਦੇਖੋ, ਜੇ ਉਹ ਤੁਲਸੀ ਦੇ ਪੌਦੇ ਨੂੰ ਪਾਣੀ ਦਿੰਦੀ ਹੈ ਤੇ ਤੁਲਸੀ ਦਾ ਪੌਦਾ ਮੁਰਝਾ ਜਾਂਦਾ, ਮੱਚ ਜਾਂਦਾ, ਜਿਹੜਾ ਤੁਹਾਨੂੰ ਮਹਾ ਪਾਪ ਲੱਗਦਾ ਹੈਗਾ ਫਿਰ, ਤੇ ਘਰ ਦੇ ਵਿੱਚ ਗਰੀਬੀ ਤੇ ਕੰਗਾਲੀ ਦਾ ਕਾਰਨ ਇਹ ਬਣਦਾ। ਇਹਦੇ ਲਈ ਇਸ ਦਿਨ ਤੁਸੀਂ ਆਪਣੇ ਆਪ ਨੂੰ ਬਚਾ ਕੇ ਰੱਖੋ ਜੀ। ਕਦੇ ਵੀ ਤੁਸੀਂ ਉੱਥੇ ਪਾਠ ਪੂਜਾ ਨਹੀਂ ਕਰ ਸਕਦੇ। ਹਾਂ, ਜੇ ਤੁਸੀਂ ਵਰਤ ਰੱਖ ਲਿਆ, ਵਰਤ ਰੱਖੇ ਦੇ ਵਿੱਚ ਆ ਗਏ ਆ ਗਿਆ ਤੁਹਾਨੂੰ ਮਾਸਕ ਮਹੀਨਾ, ਤੇ ਫਿਰ ਤੁਸੀਂ ਕੋਈ ਗੱਲ ਨਹੀਂ, ਫਿਰ ਆਪਦਾ ਵਰਤ ਪੂਰੀ ਸ਼ਰਧਾ ਨਾਲ ਉਸੇ ਤਰ੍ਹਾਂ ਹੀ ਤੁਸੀਂ ਸਾਫ਼ ਸੁਥਰੇ ਹੋ ਕੇ ਪੂਰੀ ਪਵਿੱਤਰਤਾ ਨਾਲ ਆਪਦੇ ਵਰਤ ਨੂੰ ਪੂਰਾ ਕਰ ਦੇਣਾ, ਛੱਡਣਾ ਨਹੀਂ ਵਰਤ ਜੀ। ਸ਼ਿਵਲਿੰਗ ਦੇ ਕੋਲ ਬਹੁਤ ਸਾਰੀਆਂ ਸ਼ਕਤੀਆਂ ਹੁੰਦੀਆਂ। ਜਦੋਂ ਸ਼ਿਵਲਿੰਗ ਜਿੱਥੇ ਹੁੰਦਾ ਨਾ ਸਥਾਪਿਤ ਕੀਤਾ, ਉਹਦੇ ਆਸੇ-ਪਾਸੇ ਸ਼ਕਤੀਆਂ ਦਾ ਘੇਰਾ ਬਣਿਆ ਹੁੰਦਾ। ਇਹਦੇ ਲਈ ਕਦੇ ਵੀ ਸ਼ਿਵਲਿੰਗ ਨੂੰ ਘਰ ਦੇ ਵਿੱਚ ਨਾ ਰੱਖੋ, ਕਿਉਂਕਿ ਜੇ ਘਰ ਦੇ ਵਿੱਚ ਲੈ ਆਉਂਦੇ ਆ ਤਾਂ ਆਪਾਂ ਉਹਦੇ ਉੱਪਰ ਜਲ ਨਹੀਂ ਰੋਜ਼ ਚੜ੍ਹਾ ਸਕਦੇ, ਅੱਠ ਸੱਤ ਦਿਨਾਂ ਤੋਂ ਚੜ੍ਹਾ ਚੜ੍ਹਾਉਂਦੇ ਆ, ਉਹ ਇੱਕ ਮਹਾਪਾਪ ਹੈ। ਇਹਦੇ ਲਈ ਆਪਦੇ ਘਰ ਦੇ ਵਿੱਚ ਸ਼ਿਵਲਿੰਗ ਨੂੰ ਸਥਾਪਿਤ ਨਾ ਕਰੋ। ਤੇ ਵਿੱਚ ਸ਼ਿਵ, ਕਈ ਲੋਕ ਹੁੰਦਾ ਤੁਲਸੀ ਦਾ ਪੌਦਾ ਹੁੰਦਾ, ਉਹਦੇ ਵਿੱਚ ਹੀ ਸ਼ਿਵਲਿੰਗ ਰੱਖੀ ਬੈਠੇ ਹੁੰਦੇ, ਜਾਂ ਗਣੇਸ਼ ਸ਼ਿਵ ਸ਼ਿਵਲਿੰਗ ਰੱਖੀ ਬੈਠੇ ਹੁੰਦੇ, ਜਾਂ ਗਣੇਸ਼ ਦੀ ਪ੍ਰਤਿਮਾ ਰੱਖੀ ਬੈਠੇ ਹੁੰਦੇ, ਉਹ ਵੀ ਨਹੀਂ ਰੱਖਣੀ ਚਾਹੀਦੀ। ਇਹ ਵੀ ਇੱਕ ਪਾਪ। ਹਰੀ ਚੂੜੀਆਂ ਦਾ ਆਪਾਂ ਸਾਉਣ ਦੇ ਮਹੀਨੇ ਜੇ ਹਰੀ ਚੂੜੀਆਂ ਦਾ ਕਿਸੇ ਸੁਹਾਗਣਾ ਨੂੰ ਆਪਾਂ ਦਾਨ ਕਰਦੇ ਆ ਨਾ, ਬਹੁਤ ਪੁੰਨ ਹੈ। ਤੁਹਾਡੇ ਪਤੀ ਦੀ ਲੰਬੀ ਉਮਰ ਹੁੰਦੀ ਹੈ, ਜੋ ਕੰਮ ਕਰਦਾ ਉਸ 'ਚ ਬਹੁਤ ਤਰੱਕੀ ਹੁੰਦੀ ਹੈ, ਤੁਹਾਡੇ ਬੱਚਿਆਂ ਦੀ ਤਰੱਕੀ ਹੁੰਦੀ ਹੈ। ਕਿਸੇ ਵੀ ਸੁਹਾਗਣ ਇਸਤਰੀ ਨੂੰ ਹਰੀ ਚੂੜੀਆਂ ਚੜਾਉਂਦੇ ਹੋ ਜਾਂ ਕਿਸੇ ਨੂੰ ਹਰੇ ਬਸਤਰ ਤੁਸੀਂ ਦਾਨ ਦੇ ਵਿੱਚ ਦਿੰਦੇ ਆ ਸੋਮਵਾਰ ਵਾਲੇ ਦਿਨ, ਤਾਂ ਤੁਸੀਂ ਦੇਖੋ ਤੁਹਾਡਾ ਪਤੀ ਬਹੁਤ ਤਰੱਕੀ ਕਰੂਗਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇੱਕ ਮਹਾ ਉਪਾਅ ਜੀ। ਇਸ ਦਿਨ ਆਪਾਂ ਕੀ ਕਰਨਾ, ਸੌ ਆਪਾਂ ਸਾਉਣ ਦੇ ਮਹੀਨੇ ਜੋ ਵੀ ਕੋਈ ਵੀ ਸੋਮਵਾਰ, ਸਾਉਣ ਦੇ ਮਹੀਨੇ ਵਿੱਚ ਚਾਰ ਸੋਮਵਾਰ ਆਉਣਗੇ, ਕਿਸੇ ਵੀ ਸੋਮਵਾਰ ਨੂੰ ਤੁਸੀਂ ਇੱਕ ਸਫੈਦ ਕੱਪੜਾ ਲੈਣਾ, ਚਿੱਟਾ ਕੱਪੜਾ ਲੈਣਾ, ਉਹਦੇ 'ਚ ਇੱਕ ਮੁੱਠੀ ਚੌਲਾਂ ਦੀ ਪਾ ਕੇ ਉਹਨੂੰ ਇੱਕ ਪੋਟਲੀ ਬਣਾ ਲੈਣਾ ਤੇ ਤੁਸੀਂ ਇੱਕ ਪਿੱਤਲ ਦਾ ਲੋਟਾ ਲੈ ਲੈਣਾ ਤੇ ਉਹਦੇ ਵਿੱਚ ਤੁਸੀਂ ਜਲ ਭਰ ਲੈਣਾ, ਸਾਫ਼ ਸ਼ੁੱਧ ਜਲ ਜਲ ਭਰ ਲੈਣਾ। ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਗੰਗਾ ਜਲ ਮਿਲਾ ਲੈਣਾ ਹੈਗਾ, ਪਵਿੱਤਰ ਗੰਗਾ ਜਲ ਆਪਾਂ ਘਰਾਂ 'ਚ ਰੱਖਦੇ ਹੁੰਦੇ ਹਾਂ, ਥੋੜ੍ਹਾ ਜਿਹਾ ਉਹ ਮਿਲਾ ਲੈਣਾ। ਫਿਰ ਤੁਸੀਂ ਸ਼ਿਵ ਮੰਦਿਰ ਵਿੱਚ ਜਾਣਾ। ਪਹਿਲਾਂ ਤਾਂ ਤੁਸੀਂ ਸ਼ਿਵਲਿੰਗ ਦੇ ਉੱਪਰ ਆਪ ਜਲ ਚੜ੍ਹਾਉਣਾ ਹੈਗਾ। ਜਲ ਚੜ੍ਹਾਉਣ ਤੋਂ ਬਾਅਦ ਜੀ ਫਿਰ ਤੁਸੀਂ ਜਿਹੜੀ ਤੁਹਾਡੇ ਕੋਲ ਪੋਟਲੀ ਹੋਊਗੀ ਚਿੱਟੀ ਕੱਪੜੇ 'ਚ ਬਣਾਈ ਹੋਈ ਚੌਲਾਂ ਦੀ, ਉਹ ਸ਼ਿਵਲਿੰਗ ਨੂੰ ਚੁਹਾ ਲੈਣੀ ਹੈ। ਚੁਹਾ ਕੇ ਲਿਆ ਕੇ ਜੀ ਉਹ ਪੋਟਲੀ ਤੁਸੀਂ ਤਿਜੋਰੀ ਦੇ ਵਿੱਚ, ਅਲਮਾਰੀ ਦੇ ਵਿੱਚ ਰੱਖਿਓ। ਤੁਸੀਂ ਦੇਖੋ ਤੁਹਾਡੇ ਘਰ ਦੇ ਵਿੱਚ ਕਿੰਨੀ ਸੁੱਖ ਸਮਰਿੱਧੀ ਆਉਂਦੀ ਹੈ, ਤੁਹਾਨੂੰ ਖੁਦ ਨੂੰ ਹੀ ਪਤਾ ਲੱਗੂਗਾ ਤੇ ਧਨ ਦੌਲਤ ਸਾਡਾ ਕਿੱਧਰੋਂ ਆ ਰਿਹਾ, ਤੁਹਾਨੂੰ ਖੁਦ ਨੂੰ ਯਕੀਨ ਨਹੀਂ ਹੋਣਾ ਕਿ ਕਿਵੇਂ ਤੁਹਾਡੇ ਦਿਨ ਬਦਲ ਗਏ ਤੇ ਅੰਨ ਧਨ ਦੇ ਤੁਹਾਡੇ ਘਰ ਦੇ ਵਿੱਚ ਭੰਡਾਰ ਲੱਗ ਜਾਣਗੇ। ਸ਼ਿਵਲਿੰਗ ਦੀ ਇੰਨੀ ਤੋਂ ਸ਼ਿਵ ਜੀ ਮਹਾਰਾਜ ਦੀ ਇੰਨੀ, ਭਗਵਾਨ ਦੀ ਇੰਨੀ ਕਿਰਪਾ ਹੋ ਜੂਗੀ ਤੁਹਾਡੇ ਤੇ ਵੀ ਤੁਸੀਂ ਖੁਦ ਹੈਰਾਨ ਰਹਿ ਜਾਓਗੇ। ਇਹ ਤੁਸੀਂ ਸਾਉਣ ਦੇ ਮਹੀਨੇ ਇਹ ਟੋਟਕਾ ਤੁਸੀਂ ਜ਼ਰੂਰ ਕਰ, ਇਹ ਤੁਸੀਂ ਲਿਆ ਕੇ ਅਲਮਾਰੀ 'ਚ ਵੀ ਰੱਖ ਸਕਦੇ ਹੋ ਪੋਟਲੀ, ਇਹ ਚਾਹੇ ਤੁਸੀਂ ਤਿਜੋਰੀ 'ਚ ਵੀ ਰੱਖ ਸਕਦੇ ਹੋ, ਕਿਤੇ ਵੀ ਲਿਆ ਕੇ ਇਹਨੂੰ ਸਥਾਪਿਤ ਕਰ ਕਰ ਸਕਦੇ ਹੋ। ਸੁਬਾਹ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਵੇਖ ਮੰਦਿਰ ਖੁੱਲ੍ਹਦੇ ਆ ਤੇ ਸ਼ਾਮ ਨੂੰ ਵੇਖ ਚਾਰ ਵਜੇ ਤੋਂ ਬਾਅਦ ਖੁੱਲ੍ਹ ਜਾਂਦੇ ਆ, ਤੇ ਕਈ ਮੰਦਿਰ ਤਿੰਨ ਵਜੇ ਖੁੱਲ੍ਹ ਜਾਂਦੇ, ਕਈ ਸ਼ਾਮ ਨੂੰ ਚਾਰ ਵਜੇ ਤੋਂ। ਸੁਬਾਹ ਤੁਸੀਂ ਜਿੰਨਾ ਵੀ ਛੇਤੀ ਹੋ ਸਕਦਾ ਤੇ ਉਨਾ ਹੀ ਛੇਤੀ ਤੁਸੀਂ ਜਾ ਕੇ ਉਪਾਅ ਕਰ ਲੈਣਾ।
ਤੁਸੀਂ ਦੇਖੋ, ਤੁਹਾਨੂੰ ਸੌ ਪਰਸੈਂਟ ਇਹ ਤੋਂ ਪੂਰਾ ਫਾਇਦਾ ਮਿਲੂਗਾ। ਇਹ ਸੀ ਜੀ ਅੱਜ ਦੀ ਆਪਣੀ ਕੁਛ ਕੁ ਵੀਡੀਓ, ਕੁਛ ਕੁ ਤੁਹਾਨੂੰ ਸਾਉਣ ਦੇ ਮਹੀਨੇ ਬਾਰੇ ਮੈਂ ਗੱਲਾਂ ਦੱਸੀਆਂ। ਤੇ ਸਾਉਣ ਦੇ ਮਹੀਨੇ ਕਰਿਓ ਤੁਸੀਂ ਇਹ ਜ਼ਰੂਰ ਉਪਾਅ, ਫਿਰ ਤੁਸੀਂ ਦੇਖਿਓ ਤੁਹਾਡੇ ਤੇ ਕਿੰਨੀ ਕਿਰਪਾ ਹੁੰਦੀ ਹੈ ਭਗਵਾਨ ਦੀ। ਇਹ ਸੀ ਅੱਜ ਦੀ ਵੀਡੀਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।